ਦੀ ਆਪਣੇ।
ਆਪਾਂ ਸ਼ੁਰੂ ਕਿਤੋਂ ਕਰਤੀ ਹੈ? ਇਹ ਤੋਂ ਆਲਟੋ ਦੀ ਕਰ ਲਈਏ।
ਇਹ ਤੋਂ ਕਰ ਲਓ, ਹਾਂਜੀ।
ਕਿੰਨਾ ਮਾਡਲ ਆ ਬਈ ਇਹ?
ਪੰਦਰਾਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਆ, ਪੀ ਬੀ ਤੇਈ। ਸਾਰੀ ਹਾਂ, ਸਾਰੀ ਓਰੀਜਨਲ ਆ, ਟਾਇਰ ਟੂਰ ਵੀ ਚੰਗੇ ਆ, ਏਸੀ ਹੀਟਰ ਸਭ ਕੁਝ ਫੁੱਲ ਕੰਮ ਕਰਦਾ ਆ।
ਪੰਜਾਬ ਦੇ ਪੱਕੇ ਨੰਬਰ ਦੀ ਗੱਡੀ ਆ। ਠੀਕ ਆ, ਮਤਲਬ ਸਾਰੀ ਓਰੀਜਨਲ ਆ, ਕਿਸੇ ਪਾਸੇ ਵੀ ਕੋਈ ਟੱਚਿੰਗ ਵਾਕਿੰਗ ਹੈ ਹੀ ਨਹੀਂਗੀ।
ਹਾਂਜੀ, ਨਾ ਨਾ, ਹਾਂ, ਸਾਰੀ ਓਰੀਜਨਲ ਆ ਗੱਡੀ।
ਤੇ ਇਹ ਚੱਲੀ ਕਿੰਨੀ ਹੋਈ ਆ?
ਚੱਲੀ ਹੋਈ ਆ ਸਤਾਨਵੇਂ ਹਜ਼ਾਰ ਜੀ।
ਸਤਾਨਵੇਂ ਹਜ਼ਾਰ। ਆਪਾਂ ਚੈੱਕ ਕਰ ਲਈਏ।
ਚੈੱਕ ਕਰ ਲਓ ਬਾਈ, ਫਸਟ ਓਨਰ ਆ, ਜਿਹਨੇ ਨਵੀਂ ਕਢਾਈ ਸੀ ਉਹ ਤੋਂ ਹੀ ਲਈ ਹੋਈ ਆਪਾਂ ਬੰਦੇ ਤੋਂ।
ਠੀਕ ਆ, ਸਤਾਨਵੇਂ ਹਜ਼ਾਰ ਪੰਜ ਸੌ ਸਤੱਤਰ ਕਿਲੋਮੀਟਰ ਚੱਲੀ ਹੋਈ ਆ ਬਾਈ। ਵਿੱਚੋਂ ਵੀ ਮਾੜੀ ਜਿਹੀ ਕੰਡੀਸ਼ਨ ਚੈੱਕ ਕਰਾ ਦੇ, ਸੀਟਾਂ ਕਵਰਾਂ ਦੀ ਵੀ ਚੈੱਕ ਕਰਾ ਦੇ, ਠੀਕ ਆ, ਤੇ ਪਿੱਛੋਂ ਵੀ ਮਾੜੀ ਜਿਹੀ ਚੈੱਕ ਕਰਾ ਦੇ, ਹਨਾ।
ਹਾਂਜੀ,
ਤੇ ਲਓ ਵੀ ਯਾਰ, ਆਪਾਂ ਹੁਣ ਇਹਦੀ ਪੇਪਰਾਂ ਪੇਪਰਾਂ ਦੀ ਪੇਪਰਾਂ ਦੀ ਵੀ ਪੂਰੀ ਗਾਰੰਟੀ ਹੈ, ਠੀਕ।
ਗੱਡੀ ਪੂਰੀ ਓਕੇ ਆ ਬਾਈ, ਪੂਰੀ ਗਾਰੰਟੀ ਆ ਆਪਣੀ, ਸਾਰਾ ਕੁਝ ਹਾਂ ਜੋ ਚਾਹੀਦਾ ਬੰਦੇ ਨੂੰ, ਨਾਮ ਕਰਾਉਣੀ ਆ, ਸਭ ਕੁਝ ਲੈ ਕੇ ਦੇਵਾਂਗੇ।
ਲਓ ਜੀ, ਆਪਾਂ ਡੱਗੀ ਲਓ ਵੀ ਕਰੋ, ਠੀਕ ਆ, ਸਾਰੇ ਪਾਸਿਓਂ ਡੱਗੀ ਵੀ ਚੈੱਕ ਕਰ ਲਓ, ਠੀਕ ਆ।
ਹਾਂਜੀ,
ਤੇ ਹੁਣ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਕਹਿੰਦੇ ਆ ਜੀ ਆਪਾਂ ਦੋ ਲੱਖ ਸੱਠ ਹਜ਼ਾਰ।
ਦੋ ਲੱਖ ਸੱਠ ਹਜ਼ਾਰ।
ਹਾਂਜੀ,
ਤੇ ਆਪਾਂ ਜੇ ਦੇਣ ਲੈਣ ਵਾਲੀ ਗੱਲ ਕਰੀਏ, ਢਾਈ ਲੱਖ ਚ ਵੀ ਆਪਾਂ ਮਾਣ ਤਾਨ ਕਰਾਂਗੇ,
ਢਾਈ ਦੀ ਦੇ ਦਾਂਗੇ ਬਾਈ। ਮਾਣ ਤਾਣ ਆਇਆਂ ਦਾ ਕਰਨਾ ਹੀ ਪੈਂਦਾ, ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਤੇ ਜਿਹੜੀ ਇਧਰ ਆ।